ਜੀਵਨ ਨਿਹਾਲ ਹੋ ਗਿਆ। ਪਿਆਰੇ ਜੀਵਨ ਨਿਹਾਲ ਹੋ ਗਿਆ।
ਪਿਆਰੇ ਜੀ, ਜੀਵਨ ਨਿਹਾਲ ਹੋ ਗਿਆ। ਪਿਆਰੇ ਜੀ, ਜੀਵਨ ਨਿਹਾਲ ਹੋ ਪਿਆਰੇ ਜੀ, ਜੀਵਨ ਨਿਹਾਲ ਹੋ ਗਿਆ। ਪਿਆਰੇ ਜੀ, ਜੀਵਨ ਨਿਹਾਲ ਹੋ ਗਿਆ।
ਮੇਰੀ ਜਿੰਦੜੀ ਗੋਤੇ ਖਾਵੇ, ਖਾਣਾ ਪੀਣਾ ਮੂਲ ਨ ਭਾਵੇ।
ਗੋਤੇ ਖਾਵੇ, ਖਾਣਾ ਪੀਣਾ ਮੂਲ ਨ ਭਾਵੇ।
ਇਸ ਤਰ੍ਹਾਂ ਯਾਦ ਕਰਦਾ ਭਾਈ ਮੁਗਲੂ, ਇਸ ਤਰ੍ਹਾਂ ਬੇਨਤੀਆਂ ਕਰਦਾ ਸਤਿਗੁਰ ਦੇ ਚਰਨਾਂ 'ਚ, ਸੱਚੇ ਪਾਤਸ਼ਾਹ, ਹੁਣ ਤੇ ਦੇਰ ਹੀ ਬਹੁਤ ਹੋ ਗਈ, ਹੁਣ ਤਾਂ ਜਿੰਦੜੀ ਗੋਤੇ ਖਾਂਦੀ ਐ, ਖਾਣਾ ਪੀਣਾ ਵੀ ਮੂਲ ਨਹੀਂ ਭਾਉਂਦਾ। ਇਸ ਤਰ੍ਹਾਂ ਪ੍ਰੇਮ ਦਾ ਬੱਧਾ ਹੋਇਆ ਪ੍ਰੇਮੀ ਯਾਦ ਕਰਦੇ ਨੇ ਪਿਆਰ ਨਾਲ, ਮਹਾਂਪੁਰਖ ਪੜ੍ਹਿਆ ਕਰਦੇ ਨੇ। ਮੇਰੀ ਜਿੰਦੜੀ ਗੋਤੇ ਖਾਵੇ, ਖਾਣਾ ਪੀਣਾ ਮੂਲ ਨ ਭਾਵੇ।
ਗੋਤੇ ਖਾਵੇ, ਖਾਣਾ ਪੀਣਾ ਮੂਲ ਨ ਭਾਵੇ।
ਤਰਸਨ ਮੇਰੇ ਨੈਣ, ਤਾਰੇ ਗਿਣ ਗਿਣ ਗੁਜਰੇ ਰੈਣ। ਮੇਰੇ ਤਰਸਨ ਦੋਵੇਂ ਨੈਣ, ਤਾਰੇ ਗਿਣ ਗਿਣ ਗੁਜਰੇ ਰੈਣ।
ਮੇਰੇ ਤਰਸਨ ਦੋਵੇਂ ਨੈਣ, ਤਾਰੇ
ਗਿਣ ਗਿਣ ਗੁਜਰੇ ਰੈਣ। ਇਸ ਤਰ੍ਹਾਂ ਭਾਈ ਮੁਗਲੂ ਸਤਿਗੁਰਾਂ ਨੂੰ ਯਾਦ ਕਰਦਾ, ਸੱਚੇ ਪਾਤਸ਼ਾਹ, ਹੁਣ ਤੇ ਨੈਣ ਤਰਸਦੇ ਨੇ ਆਪ ਜੀ ਦੇ ਦੀਦਾਰਿਆਂ ਨੂੰ, ਕਦੋਂ ਆ ਕੇ ਬੁੱਕਲ ਵਿੱਚ ਲਵੋਗੇ, ਕਦੋਂ ਦੀਦਾਰੇ ਦੇਵੋਗੇ? ਹੁਣ ਤੇ ਇਹ ਵੀ ਨਹੀਂ ਪਤਾ ਵੀ ਗੱਦੀ ਤੇ ਕਿਹੜਾ ਗੁਰੂ ਬੈਠਾ, ਆਪ ਜੀ ਦੀ ਜੋਤ ਕਿਹੜੀ ਹੈ, ਗੱਦੀ ਤੇ ਕਿਹੜੇ ਗੁਰੂ ਸਾਹਿਬਾਨ ਸੁਭਾਇਮਾਨ ਨੇ। ਸੱਚੇ ਪਾਤਸ਼ਾਹ, ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੈ, ਮਾਨਸ ਕੀ ਗਤ ਏਈ। ਸਤਿਗੁਰੂ ਜੀ ਕਿਰਪਾ ਕਰੋ, ਅੱਖੀਆਂ ਤਰਸਦੀਆਂ ਨੇ। ਕੀ ਕਹਿੰਦਾ ਭਾਈ ਮੁਗਲੂ? ਸਤਿਗੁਰ ਤੇਰਾ ਪਿਆਰ ਧਸਿਆ ਰਗ ਰਗ ਦੇ ਵਿਚਕਾਰ।
ਸਤਿਗੁਰ ਤੇਰਾ ਪਿਆਰ ਧਸਿਆ ਰਗ ਰਗ ਦੇ ਵਿਚਕਾਰ।
ਸਤਿਗੁਰ ਤੇਰਾ ਪਿਆਰ ਤਸਿਆ ਰਗ ਰਗ ਦੇ ਵਿਚਕਾਰ।
ਸਤਿਗੁਰ ਤੇਰਾ ਪਿਆਰ ਤਸਿਆ ਰਗ ਰਗ ਦੇ ਵਿਚਕਾਰ।
ਸਤਿਗੁਰ ਤੇਰਾ ਪਿਆਰ ਤਸਿਆ ਰਗ ਰਗ ਦੇ ਵਿਚਕਾਰ।
ਇਸ ਤਰ੍ਹਾਂ ਭਾਈ ਮੁਗਲੂ ਬੇਨਤੀਆਂ ਕਰਦਾ, ਸੱਚੇ ਪਾਤਸ਼ਾਹ, ਹੁਣ ਤਾਂ ਤੇਰਾ ਪਿਆਰ ਸਤਾਉਂਦਾ ਜਿੰਦੜੀ ਨੂੰ, ਕਦੋਂ ਆਉਂਗੇ? ਕਦੋਂ ਆ ਕੇ ਇਹ ਪੰਜ ਭੌਤਿਕ ਸਰੀਰ ਦਾ ਛੁਟਕਾਰਾ ਕਰਾਉਂਗੇ? ਇਸ ਤਰ੍ਹਾਂ ਬੇਨਤੀਆਂ ਕਰਦਾ, ਸੱਚੇ ਪਾਤਸ਼ਾਹ, ਤੇਰੇ ਬਿਨਾਂ ਮੇਰੀ ਕੌਣ ਸਾਰ ਲਵੇ? ਤੈਥੋਂ ਬਿਨਾਂ ਮੇਰਾ ਕੋਈ ਹੋਰ ਨਹੀਂ। ਤੇਰੇ ਬਿਨਾਂ ਕਿਹੜਾ ਪੁੱਛਦਾ ਗਰੀਬਾਂ ਨੂੰ? ਕੀ ਕਹਿੰਦੇ ਨੇ ਮਹਾਂਪੁਰਖ? ਮੇਰੀ ਜਿੰਦੜੀ ਗੋਤੇ ਖਾਵੇ, ਖਾਣਾ ਪੀਣਾ ਮੂਲ ਨ ਭਾਵੇ।
ਗੋਤੇ ਖਾਵੇ, ਖਾਣਾ ਪੀਣਾ ਮੂਲ ਨ ਭਾਵੇ।
ਗੋਤੇ ਖਾਵੇ, ਖਾਣਾ ਪੀਣਾ ਮੂਲ ਨ ਭਾਵੇ।
ਤੁਧ ਬਿਨ ਕੌਣ ਲਵੇ ਮੇਰੀ ਸਾਰ,
ਬਿਰਹੋਂ ਜਿਗਰਾ ਖਾਂਦੀ ਐ।
ਤੁਧ ਬਿਨ ਕੌਣ ਲਵੇ ਮੇਰੀ ਸਾਰ, ਬਿਰਹੋਂ ਜਿਗਰਾ ਖਾਂਦੀ ਐ।
ਭਾਈ ਮੁਗਲੂ ਕਹਿੰਦਾ, ਸੱਚੇ ਪਾਤਸ਼ਾਹ, ਤੁਧ ਬਿਨ ਕੌਣ ਲਵੇ ਮੇਰੀ ਸਾਰ, ਬਿਰਹੋਂ ਜਿਗਰਾ ਖਾਂਦੀ ਐ। ਜਿਨ੍ਹਾਂ ਨੂੰ ਬਿਰਹੋਂ ਦਾ ਰੋਗ ਲੱਗਦਾ ਹੈ ਨਾ, ਜਿਨ੍ਹਾਂ ਨੂੰ ਪ੍ਰੇਮ ਜਾਗਦਾ ਹੈ, ਬਿਰਹੋਂ ਦਾ ਰੋਗ ਲੱਗਿਆ ਹੋਵੇ, ਉਹਨਾਂ ਨੂੰ ਪਤਾ ਹੈ, ਜਿਸ ਤਨ ਲੱਗੀਆਂ ਸੋਈ ਤਨ ਜਾਣੈ। ਜਿਨ੍ਹਾਂ ਨੂੰ ਗੁਰੂ ਦੀ ਪ੍ਰੀਤ ਮਨ ਵਿੱਚ ਜਾਗੀ ਹੋਵੇ, ਉਹੀ ਫਿਰ ਯਾਦ ਕਰਦੇ ਨੇ। ਵਿਛੋੜਾ ਸੁਣੇ ਦੁੱਖ, ਬਿਨ ਡਿਠੇ ਮਰੇ ਓਧ, ਬਾਝ ਪਿਆਰੇ ਆਪਣੇ ਬਿਰਹੀ ਨਾਤੀ ਰੋਧ। ਜਿਨ੍ਹਾਂ ਨੂੰ ਇਹ ਵਿਛੋੜਾ ਪੈਂਦਾ, ਉਹੀ ਫਿਰ ਕਹਿੰਦੇ ਨੇ ਭਾਈ ਮੁਗਲੂ ਵਾਂਗੂ। ਭਾਈ ਮੁਗਲੂ ਕਹਿੰਦਾ, ਸੱਚੇ ਪਾਤਸ਼ਾਹ, ਤੁਧ ਬਿਨ ਕੌਣ ਲਵੇ ਮੇਰੀ ਸਾਰ, ਬਿਰਹੋਂ ਜਿਗਰਾ ਖਾਂਦੀ ਐ।
ਕੌਣ ਲਵੇ ਮੇਰੀ ਸਾਰ, ਬਿਰਹੋਂ ਜਿਗਰਾ ਖਾਂਦੀ ਐ।
ਤੁਧ ਬਿਨ ਕੌਣ ਲਵੇ ਮੇਰੀ ਸਾਰ, ਬਿਰਹੋਂ ਜਿਗਰਾ ਖਾਂਦੀ ਐ।
ਤੁਧ ਬਿਨ ਕੌਣ ਲਵੇ ਮੇਰੀ ਸਾਰ, ਬਿਰਹੋਂ ਜਿਗਰਾ ਖਾਂਦੀ ਐ।
ਮੇਰੀ ਕਾਰ ਫਿਰ ਹਉ ਵਿੱਚ ਨਾ ਘਾਲੀਐ। ਵੇਖੀ ਕਾਰ ਫਿਰ ਹਉ ਵਿੱਚ ਨਾ ਘਾਲੀਐ।
ਇਸ।